ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ ਜੀ। ਹੁਣ ਅਸੀਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪ ਸਾਰਿਆਂ ਦੇ ਅੱਗੇ ਇੱਕ ਰਿਕਵੈਸਟ ਹੈ ਜੀ, ਵੀਡੀਓ ਨੂੰ ਪੂਰਾ ਹੀ ਦੇਖਿਆ ਕਰੋ, ਨਾਲ ਹੀ ਤੁਸੀਂ ਵੀਡੀਓ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਕਮੈਂਟ ਸ਼ੇਅਰ ਵੀ ਕਰਕੇ ਦੱਸੋ। ਹੁਣ ਅਸੀਂ ਆਪ ਸਾਰਿਆਂ ਨੂੰ ਇਹ ਦੱਸ ਰਹੇ ਹਾਂ ਕਿ ਵੀਡੀਓ ਦਾ ਜੋ ਅੱਜ ਦਾ ਟੌਪਿਕ ਹੈ ਕੀ ਹੈ। ਅੱਜ ਦਾ ਵੀਡੀਓ ਦਾ ਟੌਪਿਕ ਹੈ ਜੀ ਅਰਦਾਸ। ਜਦੋਂ ਵੀ ਅਸੀਂ ਅਰਦਾਸ ਕਰਦੇ ਹਾਂ ਨਾ, ਅਰਦਾਸ ਕਰਨ ਵੇਲੇ ਸਾਡੇ ਮਨ ਦੇ ਅੰਦਰ ਕਿਸੇ ਦੇ ਪ੍ਰਤੀ ਵੀ ਕੋਈ ਬੁਰੀ ਭਾਵਨਾ ਨਹੀਂ ਹੋਣੀ ਚਾਹੀਦੀ। ਅਰਦਾਸ ਕਰਨ ਦੀਆਂ ਤੇਰਾਂ ਜੁਗਤੀਆਂ ਮੈਂ ਆਪ ਸਾਰਿਆਂ ਨੂੰ ਦੱਸਾਂਗੀ। ਪਹਿਲੀ ਜੁਗਤੀ ਹੈ ਜੀ, ਕਦੀ ਅਰਦਾਸ ਕਰਨ ਵੇਲੇ ਇਹ ਨਹੀਂ ਕਹਿਣਾ ਕਿ ਮੈਂ ਇੰਨੇ ਪਾਠ ਕੀਤੇ ਹਨ। ਇਹੋ ਹੀ ਕਹਿਣਾ ਹੈ ਕਿ ਹੇ ਸੱਚੇ ਪਾਤਸ਼ਾਹ, ਜਿੰਨੇ ਵੀ ਅੱਜ ਤੱਕ ਪਾਠ ਹੋਏ ਹਨ, ਜੇ ਮੈਂ ਅੰਮ੍ਰਿਤ ਵੇਲੇ ਜਾਗਦਾ ਹਾਂ ਜਾਂ ਜਾਗ ਰਹੀ ਹਾਂ ਤੇ ਉਹ ਆਪ ਜੀ ਦੀ ਕਿਰਪਾ ਸਦਕਾ ਹੀ ਜਾਗ ਰਹੀ ਹਾਂ। ਕਦੀ ਇਹ ਮਨ ਵਿੱਚ ਇਹ ਭਾਵਨਾ ਨਹੀਂ ਲੈ ਕੇ ਆਉਣੀ ਕਿ ਮੈਂ ਇਹ ਪਾਠ ਕੀਤਾ ਆਪ, ਕਿਉਂਕਿ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਹੀ ਅਸੀਂ ਪਾਠ ਕਰ ਸਕਦੇ ਹਾਂ। ਜਿੰਨੀ ਦੇਰ ਗੁਰੂ ਸਾਡੇ ਨਾਲ ਹਨ ਨਾ, ਉਨੀ ਦੇਰ ਸਾਨੂੰ ਕੋਈ ਵੀ ਪਾਠ ਕਰਨ ਤੋਂ ਨਹੀਂ ਰੋਕ ਸਕਦਾ। ਇਹ ਹੈ ਜੀ ਪਹਿਲੀ ਜੁਗਤੀ। ਦੂਸਰੀ ਜੁਗਤੀ ਇਹ ਹੈ ਕਿ ਅਰਦਾਸ ਕਰਨ ਵੇਲੇ ਖਾਲੀ ਹੱਥ ਅਰਦਾਸ ਨਹੀਂ ਕਰਨੀ ਚਾਹੀਦੀ। ਜਦੋਂ ਵੀ ਤੁਸੀਂ ਅਰਦਾਸ ਕਰੋ, ਤੁਹਾਡਾ ਘਰ ਦਾ ਮੈਂਬਰ ਅਗਰ ਕੋਈ ਵੀ ਘਰ ਦੇ ਵਿੱਚ ਹੈ ਤੁਹਾਡੇ ਕੋਲ, ਤੇ ਉਹ ਤੁਹਾਡੇ ਹੱਥ ਵਿੱਚ ਭਾਵੇਂ ਦਸ ਰੁਪਈਏ ਕਿਉਂ ਨਾ ਫੜਾਵੇ, ਉਹ ਹੀ ਦਸ ਰੁਪਈਏ ਫਿਰ ਤੁਸੀਂ ਆਪਣੇ ਗੁਰੂ ਸਾਹਿਬ ਜੀ ਦੀ ਜਿਹੜੀ ਗੋਲਕ ਹੈ ਉਹਦੇ ਵਿੱਚ ਪਾ ਦੇਣੇ ਹਨ। ਕਦੀ ਅਰਦਾਸ ਖਾਲੀ ਹੱਥ ਨਹੀਂ ਕਰਨੀ। ਤੀਸਰੀ ਜੁਗਤੀ ਇਹ ਹੈ ਕਿ ਜਿਸ ਦੀ ਵੀ ਅਰਦਾਸ ਕਰਨੀ ਹੈ, ਜਿਸ ਕਿਸੇ ਤੇ ਵੀ ਅਰਦਾਸ ਕਰੋ, ਤੁਸੀਂ ਕਿਸੇ ਦੇ ਵਾਸਤੇ ਅਰਦਾਸ ਕਰੋ ਨਾ, ਉਸ ਦਾ ਨਾਮ ਲੈ ਕੇ ਕਹਿਣਾ ਹੈ ਕਿ ਫਲਾਣਾ ਸਿੰਘ ਅਰਦਾਸ ਮੇਰੇ ਕੋਲੋਂ ਕਰਵਾ ਰਿਹਾ ਹੈ। ਸੱਚੇ ਪਾਤਸ਼ਾਹ, ਅਗਰ ਕਿਸੇ ਦੇ ਭਲੇ ਦੀ ਅਰਦਾਸ ਹੈ, ਜਿੱਦਾਂ ਤੁਸੀਂ ਸੁਖਮਨੀ ਸੁਸਾਇਟੀ ਦੇ ਵਿੱਚ ਹੋ ਅਗਰ ਤੇ ਜਾਂਦੇ ਹੋ ਪਾਠ ਕਰਨ ਵਾਸਤੇ, ਤੁਹਾਨੂੰ ਅਗਰ ਉੱਥੇ ਸੁਖਮਨੀ ਸੁਸਾਇਟੀ ਵਿੱਚ ਅੱਜ ਕੱਲ੍ਹ ਬੀਬੀਆਂ ਦੀਆਂ ਸੁਖਮਨੀ ਸੁਸਾਇਟੀ ਹੈ, ਉਹਦੇ ਵਿੱਚ ਅਗਰ ਤੁਹਾਨੂੰ ਕੋਈ ਅਰਦਾਸ ਕਰਨ ਨੂੰ ਕਹਿੰਦਾ ਹੈ ਤਾਂ ਤੁਸੀਂ ਜਿਸ ਦੇ ਘਰ ਜਾ ਰਹੇ ਹੋ ਨਾ, ਉਹਦਾ ਨਾਮ ਲੈਣਾ ਹੈ। ਪਹਿਲੇ ਪਰਚੀ ਉੱਤੇ ਉਹਨਾਂ ਦਾ ਨਾਮ ਲਿਖਵਾ ਲੈਣਾ ਹੈ, ਕਿਸ ਸੰਬੰਧ ਵਿੱਚ ਉਹ ਕਹਿ ਰਹੇ ਹਨ, ਖੁਸ਼ੀ ਦੀ ਅਰਦਾਸ ਹੈ ਜਾਂ ਫਿਰ ਕਿਹੜੀ ਅਰਦਾਸ ਹੈ, ਬੱਚਿਆਂ ਦੀ ਅਰਦਾਸ ਹੈ, ਇਹ ਤੁਸੀਂ ਉਹਨਾਂ ਕੋਲੋਂ ਪਹਿਲੇ ਪੁੱਛ ਲੈਣਾ ਹੈ, ਫਿਰ ਅਰਦਾਸ ਕਰਨੀ ਹੈ। ਚੌਥੀ ਜੁਗਤੀ ਇਹ ਹੈ ਕਿ ਅਰਦਾਸ ਕਰਨ ਵਿੱਚ ਅੱਤ ਦੀ ਨਿਮਰਤਾ ਹੋਣੀ ਬਹੁਤ ਜ਼ਰੂਰੀ ਹੈ।
ਅੱਤ ਦੀ ਨਿਮਰਤਾ। ਗੁਰੂ ਸਾਹਿਬ ਦੇ ਅੱਗੇ ਨਿਮਰਤਾ ਦੇ ਨਾਲ ਜਿਹੜਾ ਅਰਦਾਸ ਕਰਦਾ ਹੈ ਨਾ, ਗੁਰੂ ਸਾਹਿਬ ਅਰਦਾਸ ਸੁਣਦੇ ਹੀ ਸੁਣਦੇ ਹਨ। ਉਹ ਅਰਦਾਸ ਕਦੀ ਵੀ ਫਿਰ ਖਾਲੀ ਨਹੀਂ ਹੁੰਦੀ ਹੈ। ਪੰਜਵੀਂ ਜੁਗਤੀ ਇਹ ਹੈ ਕਿ ਅਰਦਾਸ ਇੱਕ ਦੇ ਅੱਗੇ ਕਰੋ, ਸਿਰਫ ਇੱਕ ਦੇ ਅੱਗੇ ਹੋਵੇ ਅਰਦਾਸ। ਤੁਸੀਂ ਇੱਕ ਦੇ ਅੱਗੇ ਅਰਦਾਸ ਕਰੋਗੇ ਨਾ, ਉਹ ਅਰਦਾਸ ਤੁਹਾਡੀ ਕਦੀ ਵੀ ਖਾਲੀ ਨਹੀਂ ਹੋਏਗੀ, ਬਿਰਥੀ ਕਦੀ ਨਾ ਹੋਵੇ। ਜਨ ਕੀ ਅਰਦਾਸ ਇਹ ਹੈ ਕਿ ਬਿਰਥੀ ਨਹੀਂ ਹੁੰਦੀ, ਉਹ ਹੁੰਦੀ ਹੀ ਹੈ। ਗੁਰੂ ਸਾਹਿਬ ਦੇ ਅੱਗੇ ਅਰਦਾਸ ਪੂਰੀ ਹੁੰਦੀ ਹੈ। ਛੇਵੀਂ ਜੁਗਤੀ ਇਹ ਹੈ ਕਿ ਅਰਦਾਸ ਕਰਨ ਵੇਲੇ ਗੁਰੂ ਦੀ ਸਮਰੱਥਾ ਤੇ ਵਿਸ਼ਵਾਸ ਹੋਵੇ। ਗੁਰੂ ਦੇ ਅੱਗੇ ਜਦੋਂ ਵੀ ਅਰਦਾਸ ਕਰੋ, ਚਾਹੇ ਤੁਸੀਂ ਘਰ ਵਿੱਚ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕਰੋ, ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕਰੋ, ਨਿਤ ਨੇਮ ਜਦੋਂ ਕਰਦੇ ਹੋ ਉਹ ਅਰਦਾਸ ਹੋਵੇ, ਜਾਂ ਫਿਰ ਬੀਜ ਮੰਤਰ ਦੀ ਅਰਦਾਸ ਹੋਵੇ, ਜਾਂ ਫਿਰ ਵਾਹਿਗੁਰੂ ਸਿਮਰਨ ਦੀ ਅਰਦਾਸ ਹੋਵੇ, ਉਹਦੇ ਵਿੱਚ ਵਿਸ਼ਵਾਸ ਹੋਣਾ ਬਹੁਤ ਹੀ ਜ਼ਰੂਰੀ ਹੈ, ਬਹੁਤ ਹੀ ਜ਼ਰੂਰੀ। ਸੱਤਵੀਂ ਜੁਗਤੀ, ਅਰਦਾਸ ਵਿੱਚ ਮੰਗ ਸਹੀ ਹੋਵੇ। ਅਰਦਾਸ ਵਿੱਚ ਜਦੋਂ ਵੀ ਮੰਗੋ ਨਾ ਆਪਣੇ ਵਾਸਤੇ ਤੇ ਸਹੀ ਮੰਗੋ, ਕਿਸੇ ਦਾ ਵੀ ਬੁਰਾ ਨਹੀਂ ਮੰਗਣਾ, ਕਦੀ ਵੀ ਨਹੀਂ ਬੁਰਾ ਮੰਗਣਾ। ਦੇਖੋ, ਜਦੋਂ ਤੁਸੀਂ ਅਰਦਾਸ ਕਰਦੇ ਹੋ, ਅਸੀਂ ਕਰਦੇ ਹਾਂ, ਗੁਰਦੁਆਰਾ ਸਾਹਿਬ ਵਿੱਚ ਅਰਦਾਸ ਹੁੰਦੀ ਹੈ, ਉਹ ਅਰਦਾਸ ਤਦ ਹੀ ਮੁਕੰਮਲ ਹੁੰਦੀ ਹੈ ਜਦੋਂ ਅਸੀਂ ਕਹਿੰਦੇ ਹਾਂ ਆਖਿਰ ਵਿੱਚ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਸਰਬੱਤ ਦੇ ਭਲੇ ਦੀ ਅਰਦਾਸ ਹੋਵੇ ਨਾ, ਫੇਰ ਗੁਰੂ ਸਾਹਿਬ ਖੁਸ਼ ਹੁੰਦੇ ਹਨ। ਅਸੀਂ ਕਿਸੇ ਦਾ ਬੁਰਾ ਨਹੀਂ ਮੰਗਣਾ। ਅੱਠਵੀਂ ਜੁਗਤੀ ਹੈ, ਅਰਦਾਸ ਕਰਨ ਵੇਲੇ ਤੇਰੀ ਮੰਗ ਵਿੱਚ ਕਿਸੇ ਦੂਜੇ ਦਾ ਬੁਰਾ ਨਾ ਹੋਵੇ, ਭਲਾ ਹੀ ਹੋਵੇ, ਭਲਾ ਹੀ ਹੋਵੇ। ਨੌਵੀਂ ਜੁਗਤੀ ਹੈ, ਜਦੋਂ ਵੀ ਅਰਦਾਸ ਕਰੋ ਨਿਸ ਨਿਸ਼ਚੇ ਹੋ ਕੇ ਕਰੋ, ਨਿਆਸਰਾ ਹੋ ਕੇ ਕਰੋ। ਜਦੋਂ ਵੀ ਅਰਦਾਸ ਕਰੋ ਨਿਆਸਰਾ ਹੋ ਕੇ ਕਰੋ। ਹੇ ਨਿਆਸਰੇ ਕੇ ਆਸਰੇ, ਹੇ ਨਿਮਾਣਿਆਂ ਦੇ ਮਾਣ, ਹੇ ਨਿਤਾਣਿਆਂ ਦੇ ਤਾਣ, ਇਹ ਤੇ ਅਰਦਾਸ ਵਿੱਚ ਹੈ ਹੀ ਹੈ। ਦਸਵੀਂ ਜੁਗਤੀ ਇਹ ਹੈ ਕਿ ਜਿਸ ਅੱਗੇ ਅਰਦਾਸ ਕਰ ਰਹੇ ਹੋ ਉਸ ਦੇ ਪ੍ਰਤੀ ਤੁਹਾਡੇ ਹਿਰਦੇ ਵਿੱਚ ਪਿਆਰ ਹੋਵੇ। ਜਿਸ ਗੁਰੂ ਅੱਗੇ ਤੁਸੀਂ ਅਰਦਾਸ ਕਰ ਰਹੇ ਹੋ ਨਾ, ਉਸ ਗੁਰੂ ਪ੍ਰਤੀ ਤੁਹਾਡੇ ਹਿਰਦੇ ਦੇ ਅੰਦਰ ਅੱਤ ਦਾ ਪਿਆਰ ਹੋਣਾ ਬਹੁਤ ਹੀ ਲਾਜ਼ਮੀ ਹੈ। ਜਿੱਦਾਂ ਅਸੀਂ ਆਪਣੇ ਮਾਂ ਪਿਓ ਨੂੰ ਕਿੰਨਾ ਪਿਆਰ ਕਰਦੇ ਹਾਂ, ਭੈਣ ਭਰਾਵਾਂ ਨੂੰ ਪਿਆਰ ਕਰਦੇ ਹਾਂ, ਅਤੇ ਜਿਹੜਾ ਸਾਰੇ ਸੰਸਾਰ ਦਾ ਦਾਤਾ ਹੈ, ਦੇਣ ਵਾਲਾ, ਅਸੀਂ ਉਹਦੇ ਨਾਲ ਅੱਤ ਦਾ ਪਿਆਰ ਸਾਡਾ ਹੋਵੇ, ਵਿਸ਼ਵਾਸ ਹੋਵੇ।
ਗਿਆਰ੍ਹਵੀਂ ਜੁਗਤੀ ਇਹ ਹੈ ਕਿ ਅਰਦਾਸ ਕਰਨ ਵਿੱਚ ਢਿੱਲ ਮੰਗ ਢਿੱਡ ਮੰਗਤੇ ਵਾਲਾ ਗੁਣ ਹੋਵੇ, ਭਾਵ ਕਾਹਲਾ ਨਾ ਪਵੇ, ਢੀਠ ਮੰਗਤੇ ਵਾਲਾ, ਸੌਰੀ ਢੀਠ, ਅਰਦਾਸ ਕਰਨ ਵਿੱਚ ਢੀਠ ਮੰਗਤੇ ਵਾਲਾ ਗੁਣ ਹੋਵੇ, ਭਾਵ ਕਾਹਲਾ ਨਾ ਪਵੇ ਕਿ ਮੇਰੀ ਅਰਦਾਸ ਪੂਰੀ ਕਿਉਂ ਨਹੀਂ ਹੋਈ। ਢੀਠ ਹੋ ਕੇ, ਜਿੱਦਾਂ ਇੱਕ ਮੰਗਤਾ ਹੁੰਦਾ ਹੈ ਦਰਵਾਜ਼ੇ 'ਤੇ ਭੀਖ ਮੰਗਣ, ਉਹ ਮੰਗਦਾ ਹੈ, ਜਿੰਨੀ ਦੇਰ ਤੱਕ ਉਹਨੂੰ ਖੈਰ ਨਾ ਪਵੇ ਉਹ ਮੰਗਦਾ ਹੀ ਹੈ, ਮੰਗਦਾ ਹੀ ਹੈ, ਦਰਵਾਜ਼ਾ ਵੀ ਖੜਕਾਉਂਦਾ ਹੈ। ਫੇਰ ਘਰ ਦੀ ਜਿਹੜੀ ਸੁਆਣੀ ਹੁੰਦੀ ਹੈ ਨਾ, ਉਹ ਉਹਨੂੰ ਕੁਛ ਆਟਾ ਚੌਲ ਜਾਂ ਪੈਸਾ ਦੇ ਦਿੰਦੀ ਹੈ। ਅਸੀਂ ਵੀ ਗੁਰੂ ਅੱਗੇ ਜਦੋਂ ਅਰਦਾਸ ਕਰਨੀ ਹੈ ਨਾ, ਢੀਠ ਹੋ ਕੇ ਕਰਨੀ ਹੈ, ਨਿਆਸਰੇ ਹੋ ਕੇ ਕਰਨੀ ਹੈ। ਸੱਚੇ ਪਾਤਸ਼ਾਹ ਤੂੰ ਹੀ ਮੇਰਾ ਆਸਰਾ ਹੈ, ਕਾਹਲੇ ਨਹੀਂ ਪੈਣਾ ਹੈ। ਅਰਦਾਸ ਇੱਕ ਨਾ ਇੱਕ ਦਿਨ ਪੂਰੀ ਜ਼ਰੂਰ ਹੁੰਦੀ ਹੈ, ਜ਼ਰੂਰ। ਬਾਰ੍ਹਵੀਂ ਜੁਗਤੀ ਹੈ, ਦੁਨਿਆਵੀ ਦਾਤਾਂ ਦੇ ਨਾਲ ਨਾਲ ਉੱਤਮ ਮੰਗ ਲਈ ਵੀ ਅਰਦਾਸ ਕਰੋ। ਦੁਨਿਆਵੀ ਦਾਤਾਂ, ਗੱਡੀਆਂ, ਜ਼ਮੀਨਾਂ, ਜਾਇਦਾਦਾਂ, ਕੱਪੜਾ, ਸੋਹਣਾ ਰਹਿਣਾ ਬਹਿਣਾ, ਅੱਛੀ ਜ਼ਿੰਦਗੀ, ਬੱਚਿਆਂ ਦੀ ਪੜ੍ਹਾਈ, ਸਭ ਕੁਛ ਮੰਗਦੇ ਹਾਂ, ਚੜ੍ਹਦੀ ਕਲਾ। ਲੇਕਿਨ ਇੱਕ ਹੋਰ ਹੋਣੀ ਚਾਹੀਦੀ ਹੈ, ਨਾਮ ਦੀ ਦਾਤ ਦੀ ਅਰਦਾਸ। ਸੱਚੇ ਪਾਤਸ਼ਾਹ ਮੈਨੂੰ ਆਪਣੇ ਦਰ ਘਰ ਵਿੱਚੋਂ ਨਾਮ ਦੀ ਦਾਤ ਦੇ ਦਿਓ। ਜਿਹਦੇ ਹਿਰਦੇ ਵਿੱਚ ਨਾਮ ਦੀ ਦਾਤ ਆ ਗਈ ਨਾ, ਗੁਰੂ ਨਾਨਕ ਆ ਕੇ ਬੈਠ ਗਿਆ, ਉਹਦੇ ਘਰ ਵਿੱਚ ਸਭ ਕੁਛ ਆ ਗਿਆ। ਜਿੱਥੇ ਬਾਬਾ ਨਾਨਕ, ਉੱਥੇ ਦੁਨੀਆ ਦੀ ਕੋਈ ਵੀ ਚੀਜ਼ ਪਿੱਛੇ ਨਹੀਂ ਰਹਿੰਦੀ, ਸਭ ਕੁਛ ਆ ਜਾਂਦਾ ਹੈ। ਤੇਰ੍ਹਵੀਂ ਜੁਗਤੀ ਇਹ ਹੈ ਕਿ ਅਰਦਾਸ ਪੂਰੀ ਹੋਣ 'ਤੇ ਮਾਣ ਨਾ ਕਰੋ। ਕਦੀ ਇਹ ਨਹੀਂ ਕਹਿਣਾ, ਆਕੜ ਨਹੀਂ ਹੋਣੀ ਚਾਹੀਦੀ। ਅਰਦਾਸ ਪੂਰੀ ਹੋਣ 'ਤੇ ਮਾਣ ਨਾ ਕਰੋ, ਸਗੋਂ ਨੇਮ ਵਧਾ ਕੇ ਸ਼ੁਕਰਾਨਾ ਕਰੋ। ਜਦੋਂ ਤੁਹਾਡੀ ਅਰਦਾਸ ਪੂਰੀ ਹੋ ਗਈ ਗੁਰੂ ਦੇ ਅੱਗੇ, ਫਿਰ ਤੁਸੀਂ ਹੋਰ ਨੀਵੇਂ ਹੋ ਕੇ ਨਿਮਰਤਾ ਦੇ ਨਾਲ ਆਪਣਾ ਜਿਹੜਾ ਹੈ ਨਾ ਗੁਰਬਾਣੀ ਦਾ ਨੇਮ ਉਹ ਵਧਾ ਦਿਓ, ਉਹ ਨਹੀਂ ਘਟਣਾ ਚਾਹੀਦਾ। ਵਾਹਿਗੁਰੂ ਦੀ ਸਿਮਰਨ ਦੀ ਜਿਹੜੀ ਮਾਲਾ ਹੈ ਨਾ, ਉਹ ਤੁਹਾਡੇ ਹਿਰਦੇ ਦੇ ਅੰਦਰ ਸਵਾਸਾਂ ਦੇ ਨਾਲ ਵਾਹਿਗੁਰੂ ਵਾਹਿਗੁਰੂ ਸਿਮਰਨ ਤੁਹਾਡਾ ਚੱਲਣਾ ਸ਼ੁਰੂ ਹੋਣਾ ਚਾਹੀਦਾ ਹੈ। ਗੁਰੂ ਅੱਗੇ ਨਿਮਾਣੇ ਹੋ ਜਾਓ, ਨਿਤਾਣੇ ਹੋ ਜਾਓ, ਨੀ ਓਟਿਆਂ ਦੇ ਓਟ ਨੇ ਉਹ, ਨੀ ਆਸਰਿਓਂ ਕੇ ਆਸਰੇ ਹਨ। ਗੁਰੂ ਸਾਹਿਬ ਸੁਣਦੇ ਹਨ। ਜਿੱਦਾਂ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੂੰ ਗਾਗਰ ਦੀ ਸੇਵਾ ਕਰਦੇ ਆ, ਜਦੋਂ ਰਾਤ ਹਨੇਰੀ ਵਿੱਚ ਝੱਖੜ ਚਾਹੀ ਮੀਂਹ ਵਰਸੇ ਭੀ ਗੁਰ ਦੇਖਣ ਜਾਈ। ਗੁਰੂ ਸਾਹਿਬ ਗਾਗਰ ਚੁੱਕੀ ਹੋਈ ਹੈ, ਇਸ਼ਨਾਨ ਕਰਾਉਣਾ ਹੈ ਗੁਰੂ ਅੰਗਦ ਸਾਹਿਬ ਜੀ ਦਾ, ਤੇ ਠੇਡਾ ਲੱਗ ਗਿਆ ਸੀ ਇੱਕ ਕਿੱਲੀ ਦੇ ਨਾਲ, ਤੇ ਉਹਨੇ ਕਹਿ ਦਿੱਤਾ ਸੀ ਇੱਕ ਬੀਬੀ ਨੇ ਕਿ ਨਿਥਾਵਾਂ ਹੈ। ਗੁਰੂ ਅੰਗਦ ਸਾਹਿਬ ਨੂੰ ਪਤਾ ਲੱਗਿਆ ਕਿ ਇਹ ਗੱਲ ਹੋਈ ਹੈ। ਉਹਨਾਂ ਨੇ ਚੁੱਕ ਕੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਕਿੰਨਾ ਕੁਛ ਬਖਸ਼ ਦਿੱਤਾ, ਗੁਰਗੱਦੀ ਬਖਸ਼ ਦਿੱਤੀ, ਨਿਮਾਣਿਆਂ ਦੇ ਨਿਮਾਣ ਬਣਾਤਾ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨੀ ਆਸਰੋਂ ਕੇ ਆਸਰੇ, ਨੀ ਪੱਤਿਆਂ ਦੇ ਪੱਤ, ਨੀ ਗੱਤਿਆਂ ਦੇ ਗੱਤ, ਸਭ ਕੁਛ ਦੇ ਦਿੱਤਾ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੂੰ। ਇਸ ਕਰਕੇ ਸਾਡੇ ਅੰਦਰ ਹਮੇਸ਼ਾ ਗੁਰੂ ਪ੍ਰਤੀ ਪਿਆਰ ਸਤਿਕਾਰ ਹੋਣਾ ਚਾਹੀਦਾ ਹੈ। ਕਿਸੇ ਟਾਈਮ ਬੰਦਾ ਢਿੱਲਾ ਪੈ ਜਾਂਦਾ ਹੈ ਦੁਨਿਆਵੀ ਕੰਮਾਂ ਕਰਕੇ, ਲੇਕਿਨ ਉਹ ਆਪਣੇ ਗੁਰੂ ਤੋਂ ਰਹਿ ਨਹੀਂ ਸਕਦਾ ਦੂਰ। ਗੁਰੂ ਉਹਦੇ ਹਿਰਦੇ ਵਿੱਚ ਨਿਵਾਸ ਕਰਦੇ ਹੀ ਕਰਦੇ ਹਨ। ਸੱਚੀ ਸੁੱਚੀ ਤੇ ਸੱਚ ਦੀ ਅਗਰ ਸਾਡੇ ਘਰ ਕਿਰਤ ਹੋਏਗੀ, ਪਰਮਾਤਮਾ ਸਾਨੂੰ ਸਭ ਕੁਛ ਦੇਗਾ, ਅਰਦਾਸ ਪੂਰੀ ਹੋਏਗੀ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਡੀਓ ਨੂੰ ਪੂਰਾ ਦੇਖਿਆ ਕਰੋ, ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ। ਇਸੇ ਤਰ੍ਹਾਂ ਅਸੀਂ ਵੀਡੀਓ ਪਾਉਂਦੇ ਰਵਾਂਗੇ ਗੁਰਬਾਣੀ ਪ੍ਰਤੀ, ਅਰਦਾਸ ਪ੍ਰਤੀ, ਬਾਣੀ ਪ੍ਰਤੀ। ਸੱਚੇ ਪਾਤਸ਼ਾਹ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।